bikramsinghmajithia ਪਿਛਲੇ ਦਿਨੀ ਇਹ ਕਹਿ ਚੁੱਕੇ ਨੇ ਕਿ ਮੇਰੇ ਗ੍ਰਿਫਤਾਰੀ ਦੇ ਵਾਰੰਟ ਨਿਕਲ ਸਕਦੇ ਨੇ, ਸਰਚ ਵਾਰੰਟ ਨਿਕਲ ਸਕਦੇ ਨੇ, ਕੋਈ ਨਵਾਂ ਕੇਸ ਦਰਜ ਹੋ ਸਕਦਾ ਹੈ। ਉਹਨਾਂ ਨੂੰ ਇਹ ਭਿਣਕ ਸੀ, ਉਹਨਾਂ ਨੂੰ ਇਹ ਇਤਲਾਹ ਸੀ ਸਰਕਾਰੀ ਦਰਬਾਰੇ ਤੋਂ, ਵਕੀਲ ਭਾਈਚਾਰੇ ਤੋਂ, ਹੈ ਨਾ, ਜਾਂ ਪੁਲਿਸ ਤੰਤਰ ਤੋਂ, ਕਿ ਉਹਨਾਂ ਨੂੰ ਕੋਈ ਜਾਣਕਾਰੀ ਉਪਲਬਧ ਸੀ। ਠੀਕ ਹੈ, ਅਗਲੇ ਸੱਤਾ 'ਚ ਰਹੇ ਨੇ, ਮੰਤਰੀ ਤੱਕ ਰਹੇ ਨੇ, ਵੱਡੇ ਨਾਮੀ ਗ੍ਰਾਮੀ ਲੀਡਰ ਨੇ, ਪਰਿਵਾਰਕ ਤੌਰ ਤੇ ਵੀ ਤੇ ਰਿਸ਼ਤੇਦਾਰੀ ਤੌਰ ਤੇ ਵੀ ਵੱਡਾ ਨਾਮ ਹੈ। ਸੋ ਇਸ ਲਈ ਬਿਕਰਮ ਮਜੀਠੀਆ ਇੰਨੀ ਤਾਂ ਜਾਣਕਾਰੀ ਰੱਖ ਲੈਂਦੇ ਨੇ, ਪਹੁੰਚ ਅਪਰੋਚ ਇੰਨੀ ਤਾਂ ਹੁੰਦੀ ਆ, ਜਾਂ ਕਈ ਅਫਸਰ ਆਪਣਾ ਅੱਗਾ ਸੁਧਾਰਨ ਦੇ ਲਈ ਰਾਬਤਾ ਬਣਾ ਕੇ ਰੱਖਦੇ ਨੇ ਕਈ ਨਵੀਂ ਲੀਡਰਸ਼ਿਪ ਨਾਲ ਵੀ, ਸੋ ਇਸ ਹਵਾਲੇ ਨਾਲ ਵੀ ਹੋ ਸਕਦਾ। ਪਰ ਜਿਹੜਾ ਖਦਸ਼ਾ ਬਿਕਰਮ ਮਜੀਠੀਆ ਨੇ ਪ੍ਰਗਟਾਇਆ ਸੀ ਕਿ ਬਿਲਕੁਲ ਉਸੇ ਅਨੁਸਾਰ ਕਾਰਵਾਈ ਹੋ ਰਹੀ ਹੈ, ਕਿ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਹੋ ਰਹੀ ਹੈ। ਇੱਕ ਪਾਸੇ ਕਹਿੰਦੇ ਕਿ ਭੋਲੇ ਵਾਲੇ ਮਾਮਲੇ 'ਚ ਜਿੰਨੀਆਂ FIR ਹੋਈਆਂ ਉਹਨਾਂ 'ਚ ਕੁਝ ਲੱਭਿਆ ਨਹੀਂ, ਪਰ ਦੂਸਰੇ ਪਾਸੇ ਕਹਿੰਦੇ ਸਿੱਟ ਦਰ ਸਿੱਟ ਤੁਰੀ ਆਉਂਦੀ ਆ। ਕਾਂਗਰਸੀਆਂ ਦੇ ਟਾਈਮ 'ਚ ਦਰਜ ਹੋਇਆ ਮਾਮਲਾ ਤੇ ਬਿਕਰਮ ਮਜੀਠੀਆ ਨੂੰ ਜੇਲ੍ਹ ਵੀ ਜਾਣਾ ਪਿਆ, ਤੇ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਦੇ ਸਿੱਟ ਤੇ ਮੁਖੀ ਬਦਲ, ਦੇ ਸਿੱਟ ਤੇ ਮੁਖੀ ਬਦਲ, ਮਤਲਬ ਪੰਜਵਾਂ ਸਿੱਟ ਮੁਖੀ ਤੇ ਸਿੱਟ ਦੀ ਦਿੱਖ, ਮਤਲਬ ਸਹੀ ਮਾਇਨੇ 'ਚ ਕਹੀਏ ਪੰਜਵੀਂ ਸਿੱਟ ਹੈ ਸਮਝ ਲਓ। ਸੋ ਪਰ ਹੁਣ ਕਹਿੰਦੇ ਜੀ ਸਿੱਟ ਨੇ ਮੋਹਾਲੀ ਕੋਰਟ ਪਹੁੰਚ ਕੇ ਕਿਹਾ ਕਿ ਸਾਨੂੰ ਜੀ ਸਰਚ ਵਾਰੰਟ ਚਾਹੀਦਾ। ਤੇ ਜੇ ਬਿਕਰਮ ਮਜੀਠੀਆ ਇੰਨੀ ਜਾਣਕਾਰੀ ਰੱਖਦੇ ਨੇ ਕਿ ਭਾਈ ਇਹ ਸਰਚ ਵਾਰੰਟ ਲਿਆ ਸਕਦੇ ਨੇ, ਗ੍ਰਿਫਤਾਰੀ ਵਾਰੰਟ ਲਿਆ ਸਕਦੇ ਨੇ, ਇਹ ਇਹਨਾਂ ਕੋਈ ਨਵਾਂ ਕੇਸ ਪਾ ਸਕਦੇ ਨੇ, ਫਿਰ ਉਹ ਇਹ ਭਿਣਕ ਵੀ ਰੱਖਦੇ ਹੋਣਗੇ। ਦੇਰ ਨਹੀਂ ਲੱਗੀ, ਇਹ ਤੋਂ ਪਹਿਲਾਂ ਕਿ ਸਿੱਟ ਦੇ ਵਕੀਲ ਜਾਂ ਸਰਕਾਰੀ ਵਕੀਲ ਸਰਚ ਵਾਰੰਟ ਹਾਸਲ ਕਰਦੇ, ਬਿਕਰਮ ਮਜੀਠੀਆ ਦੀ ਧਿਰ ਦੇ ਵਕੀਲ ਵੀ ਜਦੇ ਪਹੁੰਚ ਗਏ। ਉਹਨਾਂ ਨੇ ਵੀ ਜਦੇ ਐਪਲੀਕੇਸ਼ਨ ਠੋਕਤੀ ਕਿ ਜੀ ਪਹਿਲਾਂ ਸਾਨੂੰ ਉਪਲਬਧ ਕਰਾਓ ਜੀ ਇਹ ਕਿ ਦਰਖਾਸਤ ਦਾ ਕਾਪੀ ਕੁਪੀ ਦਿਓ ਜੀ ਇਹਨਾਂ ਨੇ ਜਿਹੜੀ ਦਾਖਲ ਕੀਤੀ ਆ, ਕਿ ਜੀ ਕਿੱਥੇ ਲਈ ਸਰਚ ਵਾਰੰਟ ਮੰਗਦੇ ਨੇ, ਕਿਹੜੀ ਥਾਂ ਦੀ ਸਰਚ ਕਰਨੀ ਆ, ਕਾਹਦੇ ਲਈ ਕਰਨੀ ਆ ਜੀ। ਸੋ ਇਸ ਮਸਲੇ ਤੇ ਕਹਿੰਦੇ ਉੱਥੇ ਬਹਿਸ ਵੀ ਹੋਈ ਤੇ ਸਰਕਾਰੀ ਵਕੀਲਾਂ ਨੇ ਵੀ ਕਿਹਾ ਨਹੀਂ ਜੀ ਤੁਸੀਂ ਇਹ ਨਹੀਂ ਕਰ ਸਕਦੇ। ਚਲੋ ਹੋਇਆ ਕੀ, ਮਜੀਠੀਆ ਡਰੱਗ ਤਸਕਰੀ ਮਾਮਲੇ 'ਚ ਘਿਰੇ ਹੋਏ ਨੇ। ਇੱਕ ਤਰ੍ਹਾਂ ਨਾਲ ਇਹ ਨਵਾਂ ਮੋੜ ਹੈ ਕਿ ਸਿੱਟ ਦਾ ਜਦੋਂ ਮੁਖੀ ਬਦਲਿਆ ਜਾਂਦਾ ਹੈ, ਉਸ ਮੁਖੀ ਬਦਲਣ ਸਮੇਂ, ਕਿਉਂਕਿ ਇਹ ਪਹਿਲੀ ਵਾਰ ਹੈ ਸ਼ਾਇਦ ਇਦਾਂ ਹੋਇਆ ਹੋਵੇ ਕਿ ਵੱਡੇ ਰੈਂਕ ਤੋਂ ਹਟਾ ਕੇ ਰੈਂਕ ਬਦਲਿਆ ਗਿਆ ਹੋਵੇ। ਪੰਜਵੀਂ ਵਾਰ ਜਦੋਂ ਸਿੱਟ 'ਚ ਬਦਲਾਅ ਆਇਆ, ਹੁਣ ਤੱਕ DIG ਜਾਂ ਉੱਚ ਰੈਂਕ ਦੇ ਅਧਿਕਾਰੀ ਉਹ ਲੱਗਦੇ ਆਏ ਸੀ, ਇਹ ਪਹਿਲੀ ਵਾਰ ਹੈ ਕਿ IG rank ਦਾ ਅਧਿਕਾਰੀ ਸਿੱਟ ਦੀ ਅਗਵਾਈ ਕਰ ਰਿਹਾ। ਸੋ ਉਹ ਜਦੋਂ ਸਿੱਟ ਦੀ ਅਗਵਾਈ ਸੌਂਪੀ ਵਰੁਣ ਸ਼ਰਮਾ ਨੂੰ, ਤੇ ਉਸ ਸਮੇਂ ਹੀ ਇਹ ਪ੍ਰਗਟਾਇਆ ਗਿਆ ਸੁਖਬੀਰ ਬਾਦਲ ਵਾਲੀ ਧਿਰ ਵੱਲੋਂ, ਅਕਾਲੀ ਦਲ ਬਾਦਲ ਧਿਰ ਵੱਲੋਂ, ਬਿਕਰਮ ਮਜੀਠੀਆ ਦੇ ਨੇੜਲਿਆਂ ਵੱਲੋਂ, ਖੁਦ ਬਿਕਰਮ ਮਜੀਠੀਆ ਵੱਲੋਂ ਕਿ ਵੀ ਇਹ ਤਾਂ ਲਾਇਆ ਜੀ ਤੋਂ ਆਪਣੇ ਹਿਸਾਬ ਨਾਲ ਕੰਮ ਕਰਾ ਸਕਣ। ਪਹਿਲੇ ਜਾਂ ਤਾਂ ਇਹਨਾਂ ਹਿਸਾਬ ਨਾਲ ਨਹੀਂ ਕੰਮ ਕਰ ਸਕੇ, ਹੈ ਨਾ, ਜਾਂ ਉਹਨਾਂ ਨੂੰ ਵਿੱਚੋਂ ਕੁਝ ਲੱਭਿਆ ਹੀ ਨਹੀਂ ਗਾ, ਇਸ ਲਈ ਅਗਲੇ ਕਹਿੰਦੇ ਆਪਾਂ ਆਪਣੀ ਸਰਵਿਸ ਬੁੱਕਾਂ ਨੂੰ ਖਰਾਬ ਕਰਨੀ ਆ। ਤੇ ਪਰ ਕਹਿੰਦੇ ਹੁਣ ਇਹ ਅਧਿਕਾਰੀ ਜਿਹੜਾ ਲਿਆਂਦਾ, ਇਹ ਹੇਠਲੇ ਰੈਂਕ ਦਾ ਤਾਂ ਲਿਆਂਦਾ ਕਿ ਦਬਾਅ ਬਣਾ ਕੇ ਆਪਣੀ ਮਰਜ਼ੀ ਕਰਾ ਸਕੇ। ਸੋ ਉਸੇ ਸਮੇਂ ਇਹ ਗੱਲਾਂ ਸੀਗੀਆਂ, ਪਰ ਹੁਣ ਇਸ ਡਰੱਗ ਤਸਕਰੀ ਮਾਮਲੇ 'ਚ ਬਿਲਕੁਲ ਸਿੱਟ ਦੀ ਤਬਦੀਲੀ ਦੇ ਨਾਲ ਇਹ ਮਾਮਲੇ 'ਚ ਵੀ ਤਬਦੀਲੀ ਆ ਗਈ ਕਿ ਵੀ ਸਰਚ ਵਾਰੰਟ ਲਈ ਮੰਗ ਹੋ ਗਈ ਤੇ 5 ਅਪ੍ਰੈਲ ਤੇ ਸੁਣਵਾਈ ਜਾਣੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਡਰੱਗ ਤਸਕਰੀ ਨਾਲ ਜੁੜੇ ਮਾਮਲੇ 'ਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਕਹਿੰਦੇ ਜੀ ਜਾਂਚ ਕਰ ਰਹੀ ਸਿੱਟ ਨੇ ਮੋਹਾਲੀ ਅਦਾਲਤ 'ਚ ਪਟੀਸ਼ਨ ਦਾਖਲ ਕੀਤੀ ਤੇ ਕਿਹਾ ਜੀ ਕਿ ਮਾਮਲਾ ਮਤਲਬ ਕਿ ਬਹੁਤ ਗੰਭੀਰ ਹੈ, ਇਸ ਲਈ ਸਾਨੂੰ ਸਰਚ ਵਾਰੰਟ ਚਾਹੀਦਾ। ਤੇ ਮਜੀਠੀਆ ਦੇ ਵਕੀਲਾਂ ਨੂੰ ਜਿਵੇਂ ਪਤਾ ਲੱਗਿਆ, ਉਹ ਵੀ ਅਦਾਲਤ ਪਹੁੰਚ ਗਏ। ਉਹਨਾਂ ਨੇ ਕਿਹਾ ਵੀ ਕਿ ਐਸਆਈਟੀ ਵੱਲੋਂ ਜਿਹੜੀ ਕਾਪੀ ਦਾਖਲ ਕੀਤੀ ਹੈ, ਸਾਨੂੰ ਉਹਦੀ ਕਾਪੀ ਚਾਹੀਦੀ। ਮਜੀਠੀਆ ਦੇ ਵਕੀਲਾਂ ਨੇ ਨਾਲ ਹੀ ਕੋਰਟ ਨੂੰ ਪੁੱਛਿਆ ਕਿ ਕਿਹੜੀ ਜਗ੍ਹਾ ਦੀ ਤਲਾਸ਼ੀ ਲੈਣੀ ਹੈ। ਅਦਾਲਤ ਕੇ ਪੁੱਛ ਰਹੇ ਨੇ, ਸਾਨੂੰ ਦੱਸਿਆ ਜਾਵੇ ਤੇ ਇਸ ਦੀ ਜਾਣਕਾਰੀ ਸਾਨੂੰ ਉਪਲਬਧ ਕਰਾਈ ਜਾਵੇ। ਹਾਲਾਂਕਿ ਸਰਕਾਰ ਵੱਲੋਂ ਪੇਸ਼ ਵਕੀਲਾਂ ਨੇ ਕਿਹਾ ਜੀ ਇਹ ਗਲਤ ਹੈ ਜੀ, ਇਹ ਐਪਲੀਕੇਸ਼ਨ ਨਹੀਂ ਮੰਗ ਸਕਦੇ ਜੀ ਇੱਦਾਂ। ਚਲੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਉੱਤੇ ਹੁਣ ਅਗਲੀ ਸੁਣਵਾਈ 5 ਤਰੀਕ ਨੂੰ ਜਾ ਰਹੀ ਹੈ। 5 ਤਰੀਕ ਕਿਹੜਾ ਦੂਰ ਆ ਭਾਈ, ਅੱਜ 3 ਮੁੱਕ ਗਈ, ਭਲਕੇ ਨੂੰ 4 ਤੇ ਪਰਸੋਂ ਨੂੰ 5। ਸਟੇਟ ਕ੍ਰਾਈਮ ਬ੍ਰਾਂਚ 'ਚ ਦਰਜ ਹੈ ਮਾਮਲਾ ਮਜੀਠੀਆ ਦੇ ਖਿਲਾਫ। ਹਾਲਾਂਕਿ ਬਿਕਰਮ ਮਜੀਠੀਆ ਨੇ ਪਹਿਲਾਂ ਹੀ ਇੱਕ ਵੀਡੀਓ ਜਾਰੀ ਕਰਕੇ ਇਹ ਖਤਰਾ ਪ੍ਰਗਟਾਤਾ ਸੀਗਾ ਜਾਂ ਇੱਕ ਖਦਸ਼ਾ ਪ੍ਰਗਟਾਤਾ ਸੀ ਕਿ ਮੇਰੇ ਤੇ ਨਵਾਂ ਕੇਸ ਵੀ ਦਰਜ ਹੋ ਸਕਦਾ, ਉਹਨਾਂ ਦੇ ਘਰਾਂ ਦੀ ਜਾਂਚ ਵੀ ਹੋ ਸਕਦੀ ਹੈ, ਸਰਚ ਵਾਰੰਟ ਵੀ ਲੈ ਕੇ ਆ ਸਕਦਾ ਹੈ, ਕੋਈ ਨਵਾਂ ਕੇਸ ਵੀ ਹੋ ਸਕਦਾ। ਸੋ ਇਹ ਸਾਰੇ ਖਤਰੇ ਪਹਿਲੇ ਉਹਨਾਂ ਨੇ ਕਿਹਾ ਸੀਗਾ। ਆਪਾਂ ਜਿਵੇਂ ਗੱਲ ਕਰ ਚੁੱਕੇ ਹਾਂ ਕਿ 2022 ਦਾ ਕੇਸ ਹੈ, ਜਦੋਂ ਐਸਆਈਟੀ ਵੱਲੋਂ 2022 'ਚ ਕੇਸ ਦਰਜ ਕੀਤਾ ਗਿਆ, ਖਾਸ ਕਰਕੇ ਭੋਲੇ ਵਾਲਾ ਮਾਮਲਾ ਜਦੋਂ ਸਾਹਮਣੇ, ਭੋਲਾ ਡਰੱਗ ਮਾਮਲਾ, ਉਹਦੇ ਵਿੱਚ 1 ਤੋਂ 10 ਤੱਕ ਐਫਆਈਆਰ ਹੁੰਦੀਆਂ। ਉਹਨਾਂ ਐਫਆਈਆਰ ਦੇ ਹਵਾਲੇ ਨਾਲ ਕੋਰਟ ਆਪਣਾ ਫੈਸਲਾ ਸੁਣਾ ਚੁੱਕੀ ਆ। ਫੈਸਲੇ ਹੋਣ ਤੋਂ ਬਾਅਦ ਮਜੀਠੀਆ ਨੂੰ ਨਾਮਜ਼ਦ ਕਰਨਾ ਕਹਿੰਦੇ ਸੰਭਵ ਨਹੀਂ ਹੈ। ਇਸ ਤੋਂ ਬਾਅਦ ਇਸੇ ਹਵਾਲੇ ਆਪਾਂ ਦੇਖਦੇ ਹਾਂ 2022 ਦੇ ਵਿੱਚ ਕਾਂਗਰਸ ਸਰਕਾਰ ਨੂੰ ਕੇਸ ਦਰਜ ਹੋਇਆ ਸੀਗਾ, ਤੋਂ ਜੇਲ੍ਹ ਵੀ ਗਏ ਸੀ। ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਐਸਆਈਟੀ 'ਚ ਬਦਲਾਅ ਆਉਂਦਾ ਗਿਆ ਤੇ ਹੁਣ ਪੰਜਵੀਂ ਐਸਆਈਟੀ ਸਾਹਮਣੇ ਆਈ ਜਿਹੜੀ ਵਰੁਣ ਸ਼ਰਮਾ ਏਆਈਜੀ ਰੈਂਕ ਦੇ ਅਧਿਕਾਰੀ। ਸੋ ਇੱਥੇ ਵੀ ਚਰਚਾ ਇਸ ਗੱਲ ਤੇ ਤੁਰਦੀ ਆ ਕਿ ਹੈੱਡ ਬਦਲੇ ਹੀ ਨਹੀਂ ਗਏ, ਹੈੱਡਾਂ ਦਾ ਰੈਂਕ ਵੀ ਘਟਾ ਦਿੱਤਾ ਗਿਆ। ਸੋ ਇਸ ਲਈ ਕੀ ਸਰਕਾਰ ਮਨਮਰਜ਼ੀ ਤੇ ਆਈ ਆ, ਕੀ ਇਹ ਸਿਰਫ ਸਰਚ ਵਾਰੰਟ ਤੱਕ ਗੱਲ ਜਾਣੀ ਆ ਜਾਂ ਇਹ ਗੱਲ ਗ੍ਰਿਫਤਾਰੀ ਤੱਕ ਜਾ ਸਕਦੀ ਹੈ? ਵੈਸੇ ਸੁਖਬੀਰ ਬਾਦਲ ਹੋਰੀ ਜਿਵੇਂ ਬਿਕਰਮ ਮਜੀਠੀਆ ਦੇ ਘਰੇ ਪਹੁੰਚੇ, ਜਿਵੇਂ ਅਕਾਲੀ ਦਲ ਬਾਦਲ ਧਿਰ ਜਿਹੜੀ ਕੱਲ੍ਹ ਤੱਕ ਕਹਿੰਦੀ ਸੀ ਕਿ ਬਿਕਰਮ ਮਜੀਠੀਆ ਨੇ ਤਾਂ ਜਥੇਦਾਰਾਂ ਦੇ ਮਾਮਲੇ 'ਚ, ਉਹ ਕਿਉਂਕਿ ਪ੍ਰੈਸ ਕਾਨਫਰੰਸ ਕਰਤੀ ਸੀ ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ 'ਚ ਬਿਕਰਮ ਮਜੀਠੀਆ ਨੇ, ਤਦ ਅਕਾਲੀ ਦਲ ਬਾਦਲ ਧਿਰ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ 'ਚ ਪ੍ਰੈਸ ਬਿਆਨ ਜਾਰੀ ਕਰਕੇ ਕਹਿਤਾ ਸੀ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ।
ਸੋ ਇਹ ਸਿਕਿਉਰਿਟੀ ਹਟਾਉਣਾ, ਇਹ ਸਿੱਟ ਰਾਹੀਂ ਕਾਰਵਾਈ ਅੱਗੇ ਵਧਾਉਣਾ, ਇਹ ਸਾਰੇ ਮਾਮਲਿਆਂ ਨੇ ਸੁਖਬੀਰ ਤੇ ਬਿਕਰਮ ਮਜੀਠੀਆ ਨੂੰ ਵੀ ਮਿਲਾ ਦਿੱਤਾ, ਸੁਖਬੀਰ ਤੇ ਬਿਕਰਮ ਮਜੀਠੀਆ ਨੂੰ ਵੀ ਨੇੜੇ ਲਿਆ ਦਿੱਤਾ, ਸੁਖਬੀਰ ਤੇ ਬਿਕਰਮ ਮਜੀਠੀਆ ਨੂੰ ਵੀ ਇਕੱਠੇ ਬਿਠਾ ਦਿੱਤਾ। ਸੋ ਘਰੇ ਪਹੁੰਚੇ, ਟਵੀਟ ਵੀ ਕੀਤਾ। ਸੋ ਇਹ ਨੇੜਤਾ ਅਕਾਲੀ ਦਲ ਲਈ ਕਿੰਨੀ ਕੁ ਸਹਾਈ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ, ਪਰ ਬਿਕਰਮ ਮਜੀਠੀਆ ਦਾ ਮਾਮਲਾ ਨਵਾਂ ਮੋੜ ਜ਼ਰੂਰ ਲੈ।